ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ, ਉਹਦੇ ਸੰਬੰਧ 'ਚ ਕੀਤੀ ਜਾ ਰਹੀ ਹੈ, ਜਿਹੜੀ ਆਪਣੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੇ ADCP 1 madam ਜਿਹੜੇ ਆ, ਉਹਨਾਂ ਦੀਆਂ ਇੰਸਟਰਕਸ਼ਨਾਂ ਤੇ ਸਾਡੇ SHO Mohit Kumar ਔਰ ਉਹਨਾਂ ਦੀ ਟੀਮ ਨੇ ਵਧੀਆ ਰਿਕਵਰੀ ਕੀਤੀ ਔਰ ਇੱਕ ਚੋਰ, ਜਿਹੜਾ ਐਕਟਿਵਾ ਚੋਰ ਸੀ, ਉਹਨੂੰ ਫੜਿਆ ਸੀ।
ਉਹ ਇੱਕ ਮਿੰਟ।
ਫੜਨ ਤੋਂ ਬਾਅਦ ਉਹਦੇ ਖਿਲਾਫ FIR number 40 under section 302, 303(2) ਔਰ 317(2) ਦੇ BNS ਦੇ ਵਿੱਚ ਜਿਹੜਾ FIR ਦਰਜ ਕੀਤੀ ਗਈ ਸੀ, ਜਿਹੜੀਆਂ ਨਵੀਆਂ ਸਾਡੀਆਂ ਸੈਕਸ਼ਨਾਂ ਨੇ। ਔਰ ਉਹਦੇ ਤੋਂ ਗਾਂਹ ਫਰਦਰ ਜਦੋਂ ਉਹਦਾ ਰਿਮਾਂਡ ਲਿਆ ਗਿਆ, ਉਹ ਪੁੱਛਗਿੱਛ ਕੀਤੀ ਗਈ। ਫਰਦਰ ਪੁੱਛਗਿੱਛ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜਿਹੜੀ ਆਪਣੀ ਕਨਫੈਸ਼ਨ ਕੀਤਾ, ਉਹਦੇ ਵਿੱਚ ਉਹ ਅੱਠ ਹੋਰ ਜਿਹੜੇ ਆ ਵਹੀਕਲ, ਜਿਹੜੇ ਆ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਉਹ ਮੰਨਿਆ।
ਉਹ ਇੱਕ ਮਿੰਟ।
ਔਰ ਉਹ ਅਸੀਂ ਮੋਟਰਸਾਈਕਲ ਜਿਹੜੇ ਆ ਉਹਦੇ ਕੋਲੋਂ ਸੁਰ ਸਿੰਘ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕਨਫੈਸ਼ਨ ਸਟੇਟਮੈਂਟ ਸੀ, ਉਸ ਮੁਤਾਬਕ ਜਿਹੜੇ ਅਸੀਂ ਉਹ ਰਿਕਵਰ ਕੀਤੇ ਆ। ਟੋਟਲ ਇਸ ਆਪਣਾ ਮੁਕੱਦਮਾ ਨੰਬਰ 40 ਦੇ ਵਿੱਚ ਅਸੀਂ ਨੌ ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕ ਸਿੰਘ ਏਲੀਅਸ ਭੋਜਾ ਜਿਹੜਾ ਦੋਸ਼ੀ ਹੈ, ਇਹਨੂੰ ਅਰੈਸਟ।
ਸਰ, ਇਹ ਕਿਹੜੀ ਜਗ੍ਹਾ ਵੇਚਦਾ ਸੀ ਜਾਂ ਕਿੱਥੇ ਰੱਖਦਾ ਸੀ?
ਇਹ ਅਜੇ ਤਾਂ ਇਹਨੇ ਸਾਰੇ ਵਹੀਕਲ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਸੀ ਟੋਟਲ ਜਿਹੜੇ ਆ, ਕਿਉਂਕਿ ਇਹਦੇ ਖਿਲਾਫ ਪਹਿਲਾਂ ਵੀ ਵੈਸੇ ਮੁਕੱਦਮੇ ਦਰਜ ਹੈਗੇ ਆ, ਤਿੰਨ ਪਰਚੇ ਪਹਿਲਾਂ ਇਹਦੇ ਖਿਲਾਫ ਦਰਜ ਆ ਚੋਰੀ ਦੇ ਹੀ, ਔਰ ਇਹ ਵਹੀਕਲ ਚੋਰੀ ਕਰਨ ਦਾ ਹੀ ਕੰਮ ਕਰਦਾ ਹੈ। ਉਹ ਹੁਣ ਗਾਂਹ ਫਰਦਰ ਇਹ ਕੋਲ ਪੁੱਛਗਿੱਛ ਕਰ ਰਹੇ ਆ ਜੀ ਵੀ ਪਹਿਲੇ ਜਿਹੜੇ ਮੁਕੱਦਮੇ ਜਿਹੜੇ ਇਹਦੇ ਖਿਲਾਫ ਦਰਜ ਹੋਏ ਜਾਂ ਜਿਹੜੀ ਰਿਕਵਰੀ ਹੋਈ, ਉਹ ਕਿੱਥੇ ਕਿੱਥੇ ਵੇਚੇ ਸੀ ਇਹਨੇ।
ਉਹ ਇੱਕ ਮਿੰਟ।
ਫਿਲਹਾਲ ਜਿਹੜੇ ਨੌ ਮੋਟਰਸਾਈਕਲ ਆਪਣੇ ਕੋਲ, ਕੋਲ ਨੌ ਵਹੀਕਲ ਰਿਕਵਰ ਹੋਏ ਨੇ। ਇੱਕ ਤਾਂ ਇਹਦੇ ਕੋਲੋਂ ਪਹਿਲੇ ਦਿਨ ਰਿਕਵਰ ਹੋ ਗਿਆ ਸੀ। ਅੱਠ ਜਿਹੜੇ ਦੁਬਾਰਾ ਰਿਕਵਰ ਕੀਤੇ ਨੇ, ਉਹ ਇਹਨੇ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਸੀ। ਭੱਠਾ ਆ ਉੱਥੇ ਬੇਆਬਾਦ ਬੰਦ ਪਿਆ ਭੱਠਾ ਆ ਸੁਰ ਸਿੰਘ ਵਾਲੇ, ਉੱਥੇ ਇਹਨੇ ਝਾੜੀਆਂ ਦੇ ਵਿੱਚ ਡੰਪ ਕੀਤੇ ਹੋਏ।
ਸਰ, ਕਿਹੜੀ ਜਗ੍ਹਾ ਤੋਂ
ਇਹਨੇ ਸਾਡੇ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਔਰ ਨਾਲ ਨਾਲ ਦੇ ਸਾਰੇ ਏਰੀਆ ਦੇ ਵਿੱਚ ਵਾਰਦਾਤਾਂ ਕੀਤੀਆਂ ਸੀ। ਬਾਕੀ ਉਸ ਫਰਦਰ ਆਪਾਂ ਇਹਦੇ ਕੋਲ ਇੰਟਰੋਗੇਸ਼ਨ ਕਰ ਰਹੇ ਹਾਂ ਇਹਦੀ ਵੀ ਇਹਨੇ ਕਿੱਥੋਂ ਕਿੱਥੋਂ ਚੋਰੀ ਕੀਤੀ।
ਸਰ, ਪਹਿਲਾਂ ਵੀ ਮਾਮਲਾ ਹੈ?
ਹਾਂਜੀ, ਤਿੰਨ ਮੁਕੱਦਮੇ ਇਹਦੇ ਖਿਲਾਫ ਪਹਿਲਾਂ ਦਰਜ ਹੈ ਜੀ। ਪਹਿਲਾਂ B division, C division ਔਰ RPF post ਜਿਹੜੀ ਹੈ ਸਾਡੇ ਦੀ ਰੇਲਵੇ ਦੀ, ਉੱਥੇ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਇਹਨੇ ਪਹਿਲਾਂ
ਸਰ, ਇਕੱਲਾ
ਮੋਨੂ ਮਗਰ ਆ।
ਵੀ।
ਹੀ ਹੈ ਜਾਂ ਗੈਂਗ ਹੈ ਕੋਈ ਇਹਨਾਂ ਦਾ?
ਅਜੇ ਤਾਂ ਇਹ ਇਕੱਲਾ ਹੀ ਹੈ ਜੀ। ਹੁਣ ਗਾਂਹ ਹੋ ਸਕਦਾ ਕੋਈ ਇਹਦਾ ਸਾਥੀ ਬੇਲੀ ਹੋਵੇ ਵੀ, ਉਹ ਆਪਾਂ ਚੈੱਕ ਕਰਾਂਗੇ ਜੀ ਗਾਂਹ।
ਉਹ ਇੱਕ ਮਿੰਟ।
ਸਰ, ਅਕਸਰ ਜਿਹੜੇ ਤਰਨਤਾਰਨ ਦੇ ਨੌਜਵਾਨ ਹੈ, ਉਹ ਸ਼ਹੀਦਾਂ ਸਾਹਿਬ ਜਾਂ ਦੁਰਗਿਆਣਾ ਮੰਦਿਰ ਜਾਂ ਇੱਧਰ ਦੇ ਏਰੀਏ 'ਚ ਆ ਕੇ ਵਾਰਦਾਤਾਂ ਕਰਦੇ ਤੇ ਮੋਟਰਸਾਈਕਲ ਚੋਰੀ ਕਰਕੇ ਤਰਨਤਾਰਨ ਹੀ ਲੈ ਜਾਂਦੇ।
ਰਸਤੇ 'ਚ ਵੀ ਇਹਨਾਂ ਨੂੰ ਨਾਕੇਬੰਦੀ ਕੀਤੀ ਸਰ, ਨਾਕੇਬੰਦੀ ਜਾਂ ਗੱਡੀ ਦੇ ਪ੍ਰੋਪਰ ਚੈਕਿੰਗ ਹੋਵੇ?
ਹੱਦਬੰਦੀ ਤਾਂ ਸਾਡੀ ਝਬਾਲ ਰੋਡ ਤੇ ਵੀ ਹੈਗੀ ਆ ਔਰ ਸਾਡੀ ਤਰਨਤਾਰਨ ਰੋਡ ਤੇ ਵੀ ਹੈਗੀ ਆ, ਸ਼ਾਮਗੜ੍ਹ ਵੀ, ਬਟ ਇਹ ਉਸ ਤੋਂ ਇਲਾਵਾ ਕਈ ਐਸਕੇਪ ਜਿਹੜੇ ਰਸਤੇ ਹੈਗੇ ਆ, ਇਹ ਮੇਨ ਰੋਡ ਯੂਜ਼ ਨਹੀਂ ਕਰਦੇ। ਐਸਕੇਪ ਰੂਟ ਥਾਣੀ ਜਿਹੜੇ ਛੋਟੇ ਪਿੰਡਾਂ ਦੇ ਥਾਣੀ ਰਸਤੇ ਜਾਂਦੇ, ਉੱਥੋਂ ਨਿਕਲ ਨਿਕਲ ਜਾਂਦੇ ਆ। ਤੇ ਤੁਹਾਡੀ ਗੱਲ ਠੀਕ ਆ, ਵੈਸੇ ਤਰਨਤਾਰਨ ਦੇ ਕਾਫੀ ਦੋਸ਼ੀ ਆਪਾਂ ਪਹਿਲਾਂ ਵੀ ਫੜੇ ਆ, ਜਿਹੜੇ ਤਰਨਤਾਰਨ ਤੋਂ ਇੱਥੇ ਆ ਕੇ ਚੋਰੀ ਕਰਕੇ ਉਹ ਤਰਨਤਾਰਨ ਦੇ ਵਿੱਚ ਹੀ ਮੋਟਰਸਾਈਕਲ ਅਗਾਂਹ ਫਰਦਰ ਚਲਾਈ ਜਾਂਦੇ ਆ ਪਿੰਡਾਂ ਦੇ ਵਿੱਚ। ਔਰ ਕਾਫੀ ਅਸੀਂ ਪਿਛਲੇ ਦੌਰਾਨ ਵੀ ਅਸੀਂ ਅਰਸੇ ਦੌਰਾਨ ਵੀ ਰਿਕਵਰੀ ਕੀਤੀ ਤੇ ਇਹ ਵੀ ਵੈਸੇ ਉਧਰ ਦਾ ਹੀ ਰਹਿਣ ਵਾਲਾ ਹੈ ਬੇਸਿਕਲੀ, ਔਰ ਮੋਟਰਸਾਈਕਲ ਵੀ ਉਧਰ ਹੀ ਲੈ ਕੇ ਗਿਆ, ਕਿਉਂਕਿ ਇਹਨੇ ਸੁਰ ਸਿੰਘ ਵਾਲਾ ਜਿਹੜਾ ਭੱਠੇ ਦੇ ਉੱਤੇ ਡੰਪ ਕੀਤੇ ਹੋਏ ਸੀ, ਉਸ ਤੋਂ ਗਾਂਹ ਇਹਨੇ ਫਰਦਰ ਵੇਚਣੇ ਹੀ ਸੀ ਕਿਸੇ ਨਾ ਕਿਸੇ ਨੂੰ। ਔਰ ਆਪਾਂ ਗਾਂਹ ਇਹਦੀ ਪੁੱਛਗਿੱਛ ਦੇ ਦੌਰਾਨ ਇੰਟਰੋਗੇਸ਼ਨ ਦੇ ਵਿੱਚ ਚੈੱਕ ਕਰਾਂਗੇ।
ਸਰ, ਇਹਦੀ ਉਮਰ ਕਿੰਨੀ ਹੈ?
ਇਹਦੀ ਏਜ ਕਰੀਬ 30 ਕੁ ਸਾਲ ਦਾ ਹੈਗਾ ਜੀ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਇਹ ਬੇਸਿਕਲੀ ਜਿਹੜਾ ਹੁਣ ਤੱਕ ਅਸੀਂ ਜਿਹਦੇ ਕੋਲ ਪੁੱਛਗਿੱਛ ਕੀਤੀ ਹੈ, ਵਿਹਲੜ ਹੈਗਾ ਔਰ ਇਹ ਸਿਰਫ ਇਹਦਾ ਕੰਮ ਹੀ ਇਹੀ ਹੈ, ਕਿਉਂਕਿ ਜਦੋਂ ਇਹ ਮੁਕੱਦਮੇ 'ਚ ਇਹਦੇ ਅਰੈਸਟ ਪਾ ਕੇ ਇਹਨੂੰ ਜੇਲ੍ਹ ਭੇਜਿਆ ਗਿਆ, ਬੇਲ ਆਊਟ ਹੋ ਕੇ ਬਾਹਰ ਆਇਆ, ਫਿਰ ਇਹਨੇ ਚੋਰੀ ਕੀਤੀ। ਇਹਦੇ ਖਿਲਾਫ ਤਿੰਨ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਹੈ, ਚੌਥਾ ਇਹ ਦਰਜ ਹੋਇਆ। ਔਰ ਕੋਈ ਕੰਮ ਕਾਰ ਨਹੀਂ ਕਰਦਾ, ਸਿਰਫ ਇਹ ਆ ਕਿ ਜਦੋਂ ਇਹਨੂੰ ਕਿਤੇ ਮੌਕਾ ਮਿਲਿਆ, ਇਹਨੇ ਚੋਰੀ ਕਰਕੇ ਵਹੀਕਲ ਤੇ ਗਾਂਹ ਫਰਦਰ।
ਕੋਈ ਨਸ਼ੇ ਦਾ ਆਦੀ ਨਹੀਂ ਹੈ?
ਨਸ਼ੇ ਦੇ ਵਾਲੀ ਗੱਲ ਅਜੇ ਨਹੀਂ ਕੋਈ ਸਾਹਮਣੇ ਆਈ।